ਜਿੱਦਾਂ ਹੁਣ ਕਈਆਂ ਨੂੰ ਖੁਸ਼ੀ ਮਿਲਦੀ ਹੈ ਕਿਸੇ ਦੀ ਨਿੰਦਿਆ ਸੁਣ ਕੇ, ਫਲਾਣੇ ਦੀ ਗੱਲ ਸੁਣਾ ਭਈ, ਉਹ ਫਲਾਣਾ ਕੀ ਹੈ, ਉਹ ਦੱਸ ਦੇ ਭਾਈ ਉਹਦੀ ਗੱਲ। ਹੁਣ ਉਹ ਕੂੜੇ ਚੋਂ ਆਨੰਦ ਲੱਭਾਂਗੇ ਤਾਂ ਅਸੀਂ ਆਪਣੀ ਜ਼ਿੰਦਗੀ ਨੂੰ ਕੂੜਾ ਹੀ ਬਣਾਵਾਂਗੇ। ਇੰਨਾ ਚੰਗਾ ਕੂੜ ਦੀਆਂ ਗੱਲਾਂ ਛੱਡੀਏ, ਕੋਈ ਰੱਬ ਦੀ ਗੱਲ ਕਰੀਏ, ਕੋਈ ਪ੍ਰਮਾਤਮਾ ਦੀ ਗੱਲ ਕਰੀਏ, ਕੋਈ ਸਿਮਰਨ ਦੀ ਗੱਲ ਕਰੀਏ, ਕੋਈ ਪ੍ਰਮਾਤਮਾ ਦੇ ਘਰ ਦੀ ਗੱਲ ਕਰ ਲਈਏ, ਕੋਈ ਸਤਸੰਗ ਦੀ ਗੱਲ ਕਰ ਲਈਏ, ਕਿਉਂਕਿ ਚੰਗੀ ਗੱਲ ਕਰਾਂਗੇ ਤਾਂ ਸਾਡੀ ਜ਼ਿੰਦਗੀ ਚੰਗੀ ਹੁੰਦੀ। ਇਹ ਸੋਚ ਕੇ ਦੇਖੋ ਤੁਸੀਂ ਕਿ ਤੁਹਾਨੂੰ ਮਜ਼ਾ ਕਾਹ ਚੋਂ ਆਉਂਦਾ ਹੈ? ਅੱਛਾਈ ਚੋਂ ਆਉਂਦਾ ਹੈ, ਬੁਰਾਈ ਚੋਂ ਆਉਂਦਾ ਹੈ? ਅੱਛੀਆਂ ਆਦਤਾਂ ਤੁਹਾਡੀਆਂ ਹੈ ਜਾਂ ਬੁਰੀਆਂ ਆਦਤਾਂ ਹੈ? ਅਗਰ ਬੁਰੀਆਂ ਆਦਤਾਂ ਤੁਹਾਨੂੰ ਮਜ਼ਾ ਦਿੰਦੀਆਂ ਤਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ, ਬਰਬਾਦ ਕਰ ਰਹੇ ਹੋ। ਅਗਰ ਅੱਛੀ ਆਦਤ 'ਚ ਤੁਹਾਨੂੰ ਮਜ਼ਾ ਆ ਰਿਹਾ ਹੈ ਤਾਂ ਫਿਰ ਤੁਹਾਡੀ ਜ਼ਿੰਦਗੀ ਬੈਟਰ ਹੋ ਰਹੀ ਹੈ। ਸਮਝਦੇ ਹੋ? ਹੁਣ ਜਿੱਦਾਂ ਕਹੋ ਨਾ ਕਿਸੇ ਨੂੰ ਸਿਮਰਨ ਕਰਨਾ ਹੈ, ਉਹ 10 ਕੁ ਮਿੰਟ ਬਾਅਦ ਓਏ ਹੋਏ, ਬੈਠਣ ਨੂੰ ਦਿਲ ਨਹੀਂ ਕਰਦਾ। ਪਰ ਸਾਨੂੰ ਇਦਾਂ ਹੁੰਦਾ ਕਿ ਸਾਨੂੰ ਅਲਾਰਮ ਲਾ ਕੇ ਬੈਠਣਾ ਪੈਂਦਾ ਹੈ। ਕਾਹਦਾ? ਕਿ ਬੈਠੇ ਆ ਤਾਂ 2 ਘੰਟੇ ਬਾਅਦ ਉੱਠਣਾ ਵੀ ਹੈ, ਕਿਤੇ ਇਹ ਨਾ ਹੋਵੇ ਕਿ ਦੁਪਹਿਰ ਦੇ 10 ਵੱਜਣ ਤਾਂ ਉੱਧਰ ਸਤਸੰਗ ਦਾ ਟਾਈਮ ਹੋਵੇ ਤਾਂ ਅਸੀਂ ਬੈਠੇ ਰਹੀਏ ਧਿਆਨ ਤੇ। ਯਾਦ ਰੱਖਣਾ, ਸਾਨੂੰ ਅਲਾਰਮ ਲਾਣਾ ਪੈਂਦਾ ਹੈ ਸਿਮਰਨ ਤੋਂ ਉੱਠਣ ਵਾਸਤੇ ਕਿ ਮੋਬਾਈਲ ਵੱਜੇਗਾ, ਅਲਾਰਮ ਦੀ ਆਵਾਜ਼ ਆਏਗੀ ਤਾਂ ਪਤਾ ਲੱਗੇਗਾ ਹੁਣ ਸਾਨੂੰ ਬੈਠੇ ਨੂੰ 1.5 ਘੰਟਾ ਹੋ ਗਿਆ, 2 ਘੰਟੇ ਹੋ ਗਏ। ਇਸ ਲਈ ਉੱਠਣਾ ਵੀ ਹੈ, ਆਪਣੇ ਬਾਕੀ ਕੰਮ ਵੀ। ਇਦਾਂ ਹੀ ਚਾਹੇ ਕੋਈ ਵੀ ਸਾਡੀ ਆਦਤ ਹੋਵੇ, ਚਾਹੇ ਐਕਸਰਸਾਈਜ਼ ਕਰਨ ਦੀ ਆਦਤ ਹੈ, ਉੱਥੇ ਵੀ ਟਾਈਮ ਨਹੀਂ ਅਸੀਂ ਦੇਖਦੇ। ਆ ਜਿਹੜੇ ਸਾਡੇ ਨਾਲ ਕਰਾਉਂਦੇ, ਖੜੇ ਖੜੇ ਥੱਕ ਜਾਣਗੇ, ਮਾਲਕੋ 2 ਘੰਟੇ ਤੋਂ ਬਸ ਕਦੋਂ ਕਰਨੀ ਹੈ? ਅਸੀਂ ਕਿਹਾ ਹਾਲੇ ਟਾਈਮ ਹੈ, ਹਾਲੇ ਅੱਧਾ ਘੰਟਾ ਹੋਰ ਲਾ ਲੈਂਦੇ ਹਾਂ। ਸੋ ਆਨੰਦ ਆਉਂਦਾ ਇਹਨਾਂ ਚੀਜ਼ਾਂ ਚੋਂ ਸਾਨੂੰ। ਧਿਆਨ ਹੋਵੇ, ਸਤਸੰਗ ਹੋਵੇ, ਕੋਈ ਅੱਛਾ ਕਰਮ ਹੋਵੇ, ਆਨੰਦ ਆਉਂਦਾ ਹੈ। ਜਦੋਂ ਅੱਛਾਈ ਚੋਂ ਆਨੰਦ ਲੈਣਾ ਸ਼ੁਰੂ ਕਰ ਦਿੱਤਾ ਤਾਂ ਜ਼ਿੰਦਗੀ ਤੁਹਾਡੀ ਆਪੇ ਅੱਛੀ ਹੋ ਜਾਏਗੀ ਕਿ ਨਹੀਂ? ਇਸ ਲਈ ਅੱਜ ਤੋਂ ਇੰਨੀ ਗੱਲ ਹੀ ਮੰਨ ਲਓ ਕਿ ਅੱਛੀਆਂ ਚੀਜ਼ਾਂ 'ਚ ਆਨੰਦ ਲੈਣਾ ਸ਼ੁਰੂ ਕਰੋ, ਅੱਛੀਆਂ ਚੀਜ਼ਾਂ 'ਚ ਖੁਸ਼ੀ ਲੈਣੀ ਸ਼ੁਰੂ ਕਰੋ, ਅੱਛੀਆਂ ਚੀਜ਼ਾਂ 'ਚ ਆਪਣਾ ਮਨ ਲਾਣਾ ਸ਼ੁਰੂ ਕਰੋ। ਤਾਂ ਫਿਰ ਹੌਲੀ ਹੌਲੀ ਜਦੋਂ ਅੱਛੀਆਂ ਚੀਜ਼ਾਂ ਨਾਲ ਮਨ ਲਾਉਂਗੇ ਤੁਸੀਂ, ਤਾਂ ਜਿੱਦਾਂ ਦੱਸਿਆ ਹੈ ਕਿ ਫਿਰ ਆਪਣੇ ਆਪ ਹੀ ਤੁਹਾਨੂੰ ਆਪਣੇ ਜੀਵਨ 'ਚ ਬਦਲਾਅ ਵੀ ਅੱਛਾ ਫੀਲ ਹੋਏਗਾ, ਮਹਿਸੂਸ ਹੋਏਗਾ। ਤਾਂ ਜੇ ਤੁਰੇ ਹੀ ਬੁਰੇ ਮਾਰਗ ਤੇ ਗਏ, ਤੁਰੇ ਹੀ ਬੁਰਾਈ ਦੇ ਰਸਤੇ ਚਲੇ ਗਏ, ਤਾਂ ਫਿਰ ਤਾਂ ਜ਼ਿੰਦਗੀ ਹੋਰ ਜ਼ਿਆਦਾ ਬੱਤਰ ਹੁੰਦੀ। ਹੁਣ ਆਪਣੀ ਜ਼ਿੰਦਗੀ ਨੂੰ ਬੱਤਰ ਬਣਾਉਣਾ ਇਹ ਵੀ ਬੰਦੇ ਦੇ ਹੱਥ 'ਚ ਹੈ, ਤਾਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਕਹਿ ਦਿਓ, ਕਿਉਂਕਿ ਐਗਜ਼ਾਮਪਲ ਦੇਣੀ ਪੈਂਦੀ ਹੈ ਸਾਨੂੰ। ਹੁਣ ਬੰਦਾ ਕਹੇ ਜੀ ਠੀਕ ਹੈ, ਤੁਸੀਂ ਕਿਹੜੀ ਚੀਜ਼, ਤਾਂ ਸਾਨੂੰ ਦੱਸਣਾ ਪੈਂਦਾ ਕਿ ਅਸੀਂ ਜੇ ਇਹ ਕਰਮ ਕਰ ਸਕਦੇ, ਤੁਸੀਂ ਕਿਉਂ ਨਹੀਂ? ਤੁਸੀਂ ਮਿਹਨਤ ਕਰ ਸਕਦੇ ਹੋ। ਇਹ ਯਾਦ ਰੱਖਣਾ ਸਾਰਿਆਂ ਨੇ। ਹੁਣ ਇੱਧਰ ਉਹ ਮੂਰਤੀਕਾਰ ਨੇ ਜਦੋਂ ਪੱਥਰ ਤੇ ਚੋਟ ਮਾਰੀ ਤਾਂ ਪੱਥਰ ਨੇ ਕਹਿਤਾ, ਜਾ ਆਪਣੀ ਕਲਾਕਾਰੀ ਆਪਣੇ ਕੋਲ ਰੱਖ, ਮੈਨੂੰ ਇਹ ਚੋਟਾਂ ਨਹੀਂ ਚਾਹੀਦੀਆਂ, ਮੈਂ ਦਰਦ ਬਰਦਾਸ਼ਤ। ਮੂਰਤੀਕਾਰ ਕਹਿੰਦਾ, ਤੇਰੀ ਮਰਜ਼ੀ ਭਾਈ, ਮੈਂ ਤਾਂ ਤੇਰੇ ਬਿਹਤਰੀ ਵਾਸਤੇ ਕਰ ਰਿਹਾ ਸੀ, ਤੇਰੀ ਕੀਮਤ ਨੂੰ ਵਧਾਉਣ ਵਾਸਤੇ ਕਰ ਰਿਹਾ ਸੀ, ਤੇਰੀ ਇੱਜ਼ਤ ਨੂੰ ਵਧਾਉਣ ਵਾਸਤੇ ਕਰ ਰਿਹਾ ਸੀ, ਪਰ ਜੇ ਤੂੰ ਹੀ ਸੱਟ ਝੱਲਣ ਨੂੰ ਤਿਆਰ ਨਹੀਂ ਤਾਂ ਮੈਂ ਉਹ 'ਚ ਕੀ? ਕਿਉਂਕਿ ਜਿੱਦਾਂ ਦੱਸਿਆ, ਜੇ ਖੁਦ ਹੀ ਇਨਸਾਨ ਬਦਲਣ ਨੂੰ ਤਿਆਰ ਨਹੀਂ ਹੈ ਤਾਂ ਫਿਰ ਉਹਨੂੰ ਕੋਈ ਬਦਲ।
ਕਿਉਂਕਿ ਜ਼ਿੰਦਗੀ ਇਨਸਾਨ ਦੀ ਹੈ, ਇਹਦਾ ਬਦਲਣ ਦਾ ਫੈਸਲਾ ਵੀ ਆਪਣੇ ਆਪ ਨੂੰ ਹੀ ਲੈਣਾ। ਸਮਝਦੇ ਹੋ? ਇਸ ਲਈ ਅਗਰ ਕੋਈ ਬੁਰੀ ਆਦਤ ਹੈ, ਬੁਰਾ ਨਸ਼ਾ ਹੈ, ਤਾਂ ਆਪਣੇ ਆਪ ਨਾਲ ਸੰਕਲਪ ਕਰੋ ਕਿ ਮੈਂ ਬੁਰੀ ਆਦਤ ਨੂੰ ਛੱਡਣਾ ਹੈ। ਇਹਨੂੰ ਛੱਡਾਂਗਾ ਤਾਂ ਫੇਰ ਹੀ ਮੇਰੀ ਜ਼ਿੰਦਗੀ ਅੱਛੀ। ਔਰ ਇਹ ਗੱਲ ਯਾਦ ਰੱਖੋ, ਕੋਈ ਵੀ ਇਦਾਂ ਦੀ ਬੁਰੀ ਆਦਤ ਨਹੀਂ ਹੈ ਕਿ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਉਹਨੂੰ ਬਦਲਿਆ ਨਾ ਜਾ ਸਕੇ। ਹਰ ਆਦਤ ਨੂੰ ਬਦਲਿਆ ਜਾ, ਬਸ ਕੋਸ਼ਿਸ਼ ਕਰਨੀ ਪੈਂਦੀ ਹੈ, ਥੋੜੀ ਮਿਹਨਤ ਕਰਨੀ। ਸਮਝ ਆ ਰਹੀ ਹੈ? ਹੁਣ ਕਹਿੰਦੇ ਆ ਕਿ ਮੂਰਤੀਕਾਰ, ਹੁਣ ਜਦੋਂ ਨਾ ਮੂਰਤੀਕਾਰ ਨੇ ਦੇਖਿਆ ਪੱਥਰ ਨੇ ਇਦਾਂ ਬੋਲਿਆ, ਉਹਨਾਂ ਆਪਣਾ ਸੈਣੀ ਹਥੌੜਾ ਚੱਕਿਆ, ਝੋਲੀ 'ਚ ਪਾਇਆ, ਤਾਂ ਝੋਲੀ 'ਚ ਪਾ ਕੇ ਅੱਗੇ ਤੁਰ ਪਿਆ। ਅੱਗੇ ਤੁਰਿਆ ਤਾਂ ਹਲੇ ਥੋੜੀ ਦੂਰ ਹੀ ਗਿਆ ਸੀ, ਇੱਕ ਕਾਲਾ ਜਿਹਾ ਪੱਥਰ ਪਿਆ ਹੈ। ਕਿਹੜਾ ਪੱਥਰ ਪਿਆ ਹੈ? ਪਹਿਲਾਂ ਸੀਗਾ ਸਫੇਦ ਰੰਗ ਦਾ, ਹੁਣ ਇਹ ਹੈਗਾ ਕਾਲੇ ਰੰਗ ਦਾ। ਤਾਂ ਹੁਣ ਦੇਖਿਆ ਮੂਰਤੀਕਾਰ ਨੇ, ਪੱਥਰ ਤਾਂ ਇਹ ਵੀ ਸੋਹਣਾ, ਬਸ ਰੰਗ ਦਾ ਹੀ ਫਰਕ ਹੈ। ਹਾਂ, ਕਿਉਂਕਿ ਕਈ ਕਾਲੇ ਪੱਥਰ ਹੀ ਬੜੇ ਮੁਲਾਇਮ ਹੁੰਦੇ ਹੈ, ਮੁਲਾਇਮ ਪੱਥਰ ਹੈ, ਸੋਹਣਾ ਪੱਥਰ ਹੈ। ਪਰ ਬਈ ਮੈਂ ਉੱਥੇ ਸਫੇਦ ਪੱਥਰ ਤੇ ਸੱਟ ਮਾਰਨ ਲੱਗਾ ਤਾਂ ਮੈਨੂੰ ਤਾਂ ਪੈ ਗਿਆ ਉਹ, ਮੈਂ ਤਾਂ ਗੁੱਸੇ ਹੋ ਗਿਆ, ਨਾਰਾਜ਼ ਹੋ ਗਿਆ, ਤੂੰ ਕੌਣ ਹੁੰਦਾ ਮੇਰੇ ਸੱਟ ਮਾਰਨ ਵਾਲਾ, ਮੈਂ ਚੰਗਾ ਭਲਾ ਜਿੱਦਾਂ ਦਾ, ਮੈਨੂੰ ਰਹਿਣ ਦੇ। ਇਸ ਲਈ ਉਹਨਾਂ ਕਾਲੇ ਪੱਥਰ ਨੂੰ ਹੀ ਪਹਿਲਾਂ ਪੁੱਛ ਲਿਆ ਕਿ ਭਾਈ ਤੂੰ ਬੜਾ ਮੁਲਾਇਮ ਹੈ, ਅਗਰ ਤੂੰ ਥੋੜ੍ਹੀਆਂ ਜਿਹੀਆਂ ਸੱਟਾਂ ਝੱਲ ਲਵੇਂ, ਥੋੜ੍ਹਾ ਜਿਹਾ ਦਰਦ ਬਰਦਾਸ਼ਤ ਕਰ ਲਵੇਂ, ਤਾਂ ਮੈਂ ਤੇਰੇ ਤੇ ਮਿਹਨਤ ਕਰਨ ਨੂੰ ਤਿਆਰ ਹਾਂ। ਅਗਰ ਤੂੰ ਦਰਦ ਝੱਲ ਲਵੇਂ ਤਾਂ ਤੇਰੀ ਕੀਮਤ ਕਈ ਗੁਣਾ, ਤੇਰੀ ਅਹਿਮੀਅਤ ਕਈ ਗੁਣਾ, ਤੇਰੀ ਇੱਜ਼ਤ ਕਈ ਗੁਣਾ। ਕੀ ਕਰ ਸਕਦਾ ਹੈ ਦਰਦ ਬਰਦਾਸ਼ਤ? ਤਾਂ ਕਾਲੇ ਪੱਥਰ ਨੇ ਮੁਸਕਰਾ ਕੇ ਕਿਹਾ, ਉਹ ਭਾਈ ਇੰਨੇ ਸਾਲਾਂ ਤੋਂ ਪੱਥਰ ਹੀ ਬਣ ਕੇ ਪਿਆ, ਇੰਨੇ ਸਾਲਾਂ ਤੋਂ ਪੱਥਰ ਹੀ ਬਣ ਕੇ ਬੈਠਾ ਆ, ਕਈ ਆ ਰਹੇ ਆ, ਕਈ ਜਾ ਰਹੇ, ਕੋਈ ਧਿਆਨ ਹੀ ਨਹੀਂ ਦਿੰਦਾ। ਤਾਂ ਜੇ ਤੇਰੇ ਸੱਟ ਖਾਣ ਦੇ ਨਾਲ, ਤੇਰੀ ਸੱਟ ਖਾਣ ਦੇ ਨਾਲ, ਇਹ ਚੋਟਾਂ ਖਾਣ ਦੇ ਨਾਲ ਮੇਰੀ ਜ਼ਿੰਦਗੀ ਬਦਲਦੀ ਹੈ, ਤਾਂ ਮੈਂ ਹਰ ਦਰਦ ਝੱਲਣ ਨੂੰ, ਮੈਂ ਹਰ ਸੱਟ ਸਹਿਣ ਨੂੰ, ਲੈ ਮੈਂ ਆਪਣੇ ਆਪ ਨੂੰ ਤੇਰੇ ਸਮਰਪਿਤ ਕਰਦਾ ਹਾਂ। ਜਿੰਨਾ ਦਿਲ ਕਰੇ, ਜਿੰਨੀ ਦੇਰ ਦਿਲ ਕਰੇ, ਯਾਨੀ ਜਿੰਨਾ ਦਿਲ ਕਰੇ, ਜਿੰਨੀ ਦੇਰ ਦਿਲ ਕਰੇ, ਸੱਟਾਂ ਮਾਰ, ਮੈਂ ਹਰ ਦਰਦ ਬਰਦਾਸ਼ਤ ਕਰਨ ਨੂੰ। ਯਾਨੀ ਇੱਥੇ ਇਹ ਵੀ ਨਹੀਂ ਕਿ ਇੱਕ ਦਿਨ ਦੀ ਗੱਲ, ਦੋ ਦਿਨ ਦੀ ਗੱਲ, ਜਿੰਨਾ ਤੇਰਾ ਦਿਲ ਕਰਦਾ, ਬਸ ਕਸਰ ਕੋਈ ਨਾ ਛੱਡੀਂ। ਜਿੰਨਾ ਤੂੰ ਵਧੀਆ ਮੈਨੂੰ ਬਣਾ ਸਕਦਾ ਬਣਾ ਦੇ, ਜਿੰਨਾ ਮੈਨੂੰ ਤਰਾਸ਼ ਸਕਦਾ ਤਰਾਸ਼ ਦੇ, ਜਿੰਨੀ ਮਿਹਨਤ ਕਰ ਸਕਦਾ ਆ ਮਿਹਨਤ ਕਰ ਦੇ, ਮੈਂ ਹਰ ਦਰਦ ਬਰਦਾਸ਼ਤ ਕਰਨ ਨੂੰ। ਸਮਝਦੇ ਹੋ ਕਿ ਨਹੀਂ? ਹੁਣ ਕਹਿੰਦੇ ਜਦੋਂ ਕਾਲੇ ਪੱਥਰ ਨੇ ਗੱਲ ਕਹੀ ਤਾਂ ਫਿਰ ਮੂਰਤੀਕਾਰ ਨੇ ਬੜੀ ਖੁਸ਼ੀ ਦੇ ਨਾਲ ਸੈਣੀ ਹਥੌੜਾ ਕੱਢਿਆ ਔਰ ਸੱਟਾਂ ਮਾਰਨੀਆਂ ਸ਼ੁਰੂ। ਇੱਕ ਦਿਨ, ਦੋ ਦਿਨ, ਰੋਜ਼ ਤਰਾਸ਼ ਰਿਹਾ ਹੈ, ਲਗਾਤਾਰ ਤਰਾਸ਼ ਰਿਹਾ ਹੈ। ਕਰਦਿਆਂ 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 ਕੁਝ ਦਿਨਾਂ 'ਚ ਹੀ ਉਹ ਕਾਲਾ ਪੱਥਰ ਜੋ ਪੱਥਰ ਸੀ, ਉਹਨੇ ਆਪਣੀ ਮਿਹਨਤ ਦੇ ਨਾਲ ਉਹਦੇ ਚੋਂ ਭੋਲੇ ਸ਼ੰਕਰ ਦੀ ਮੂਰਤੀ ਤਰਾਸ਼ ਦਿੱਤੀ।
ਤਾਂ ਹੀ ਤਾਂ ਆਂਦਾ ਕਿ जो कमजोर पत्थर था उस पे पड़ी चोट, वो कंकर कंकर हो गया। जो कमजोर पत्थर था उस पर पड़ी चोट, वो कंकर कंकर। ਕੰਕਰ ਦਾ ਮਤਲਬ ਹੁੰਦਾ ਖਿੱਲਰ ਗਿਆ, ਖਲਾਰਾ ਪੈ ਗਿਆ ਉਹਦਾ, ਯਾਨੀ ਖਿੱਲਰ ਗਿਆ, ਉਹ ਟੁਕੜੇ ਟੁਕੜੇ ਹੋ ਕੇ ਗਿਰ ਗਿਆ। जो कमजोर पत्थर था उस पर पड़ी चोट, वो कंकर कंकर हो गया। जो पत्थर था मजबूत, जब उस पर पड़ी चोट तो वो भोले शंकर हो गया। ਇੱਦਾਂ ਹੁੰਦਾ, ਅੰਦਰ ਹੀ ਤਾਂ ਹੈ ਭੋਲੇ ਸ਼ੰਕਰ, ਅੰਦਰ ਹੀ ਤਾਂ ਹੈ ਭਗਵਾਨ, ਅੰਦਰ ਹੀ ਤਾਂ ਹੈ ਪਰਮਾਤਮਾ, ਅੰਦਰ ਹੀ ਤਾਂ ਹੈ ਉਹ ਹਰੀ। ਪਰ ਬਾਹਰ ਉਦੋਂ ਹੀ ਆਣਾ ਜਦੋਂ ਸੱਟਾਂ, ਸਮਝਦੇ ਹੋ ਕਿ ਨਹੀਂ? ਕਹਿੰਦੇ ਬਲ, ਸ਼ਕਤੀ, ਤਾਕਤ ਇਨਸਾਨ ਦੇ ਅੰਦਰ ਹੀ ਹੈ, ਪਰ ਬਾਹਰ ਉਦੋਂ ਹੀ ਆਉਂਦੀ ਜਦੋਂ ਮਿਹਨਤ ਕਰਨ ਨੂੰ, ਸਮਝਦੇ ਹੋ ਕਿ ਨਹੀਂ? ਕਰੋ ਮਿਹਨਤ, ਲਾਓ ਜ਼ੋਰ। ਯਾਨੀ ਜ਼ੋਰ ਦਾ ਮਤਲਬ ਕੀ ਹੈ? ਐਕਸਰਸਾਈਜ਼ ਬੰਦਾ ਕਰਦਾ ਤਾਂ ਸਰੀਰ ਦੀ ਬਲ ਵੱਧਦਾ ਹੈ, ਮੈਡੀਟੇਸ਼ਨ ਕਰਦਾ ਤਾਂ ਆਤਮਿਕ ਬਲ ਵੱਧਦਾ ਹੈ। ਇਹ ਤਾਂ ਮਿਹਨਤ ਕਰਨੀ, ਜਿਹੜੇ ਏਰੀਆ 'ਚ ਮਿਹਨਤ ਕਰਾਂਗੇ ਨਾ, ਜਿਸ ਫੀਲਡ 'ਚ ਮਿਹਨਤ ਕਰਾਂਗੇ, ਉਹ ਫੀਲਡ 'ਚ ਅਸੀਂ ਮਜ਼ਬੂਤ ਹੁੰਦੇ ਚਲੇ ਜਾਵਾਂਗੇ, ਉੱਥੇ ਹੀ ਅਸੀਂ ਕਾਮਯਾਬ ਹੁੰਦੇ। ਇਸ ਲਈ ਉਹਨੇ ਦੇਖਣਾ ਕਿ ਕਮਜ਼ੋਰ ਬਣ ਕੇ ਰਵਾਂਗੇ ਤਾਂ ਫਿਰ ਕੰਕਰ ਕੰਕਰ ਖਲਾਰੇ ਪੈ ਜਾਣਗੇ, ਫਿਰ ਤਾਂ ਬੰਦਾ ਇੱਥੋਂ ਵੀ ਟੁੱਟ ਗਿਆ, ਇੱਥੇ ਵੀ ਟੁੱਟ ਗਿਆ। ਸਮਝਦੇ ਹੋ ਕਿ ਨਹੀਂ? ਲੈ ਕਈਆਂ ਤਾਂ ਦੇਖਿਆ ਰੋਣਾ ਹੀ ਰੋਂਦੇ ਰਹਿੰਦੇ, ਉਹਨਾਂ ਵੀ ਮੇਰਾ ਦਿਲ ਤੋੜ ਦਿੱਤਾ, ਉਹਨਾਂ ਵੀ ਮੇਰਾ ਦਿਲ ਤੋੜਤਾ। ਤੇਰਾ ਦਿਲ ਨਾ ਹੋਇਆ, ਸਮਝਦੇ ਹੋ ਕਿ ਨਹੀਂ, ਕਿ ਜਿਹੜਾ ਆਂਦਾ ਤੋੜ ਕੇ ਚਲਾ ਜਾਂਦਾ। ਇਦਾਂ ਦੇ ਕਮਜ਼ੋਰ ਦਿਲ ਨੂੰ ਕੀ ਕਰਨਾ ਭਾਈ ਤੂੰ? ਦਿਲ ਇੰਨਾ ਮਜ਼ਬੂਤ ਰੱਖ, ਦਿਲ ਇੰਨਾ ਮਜ਼ਬੂਤ ਰੱਖ, ਪੂਰੀ ਦੁਨੀਆ ਵੀ ਜ਼ੋਰ ਲਾ ਲਵੇ, ਟੁੱਟੇ ਹੀ ਨਾ, ਕਿਉਂਕਿ ਦਿਲ ਰੱਬ ਦਾ ਘਰ ਹੈ। ਇਹ ਦਿਲ 'ਚ ਮੈਂ ਵਸਾਇਆ ਹੀ ਆਪਣੇ ਮਾਲਿਕ ਨੂੰ ਹੈ। ਉਹ ਜੇ ਮੈਂ ਆਪਣੇ ਘਰ ਨੂੰ ਮਜ਼ਬੂਤ ਬਣਾਉਂਦਾ ਤਾਂ ਇਹ ਦਿਲ ਤਾਂ ਰੱਬ ਦਾ ਘਰ ਹੈ, ਜਦੋਂ ਮੇਰਾ ਮਾਲਿਕ ਰਹਿੰਦਾ ਆ ਤਾਂ ਮੇਰਾ ਦਿਲ ਇੰਨਾ ਮਜ਼ਬੂਤ ਹੈ, ਇਹਨੂੰ ਕੋਈ ਤੋੜ, ਇਹਨੂੰ ਕਹਿੰਦੇ ਬਹਾਦਰੀ, ਸਮਝਦੇ ਹੋ? ਪਰ ਅੱਜ ਇਨਸਾਨ ਜਿਹਨੂੰ ਦੇਖੋ ਬੈਠਾ ਹੈ, ਕੀ ਹੋ ਗਿਆ ਭਾਈ? ਉਹਨੇ ਮੇਰਾ ਦਿਲ ਤੋੜ ਦਿੱਤਾ, ਉਹਨੇ ਮੇਰਾ ਦਿਲ ਤੋੜਤਾ। ਅੱਛਾ, ਦਿਲ ਟੁੱਟਿਆ ਕਿ ਉਹਨੇ ਮੈਨੂੰ ਪੁੱਛਿਆ ਹੀ ਨਹੀਂ। ਵਿਆਹ 'ਚ ਗਏ ਸੀ, ਉਹ ਰਿਸ਼ਤੇਦਾਰ ਨੇ ਬੁਲਾਇਆ ਨਹੀਂ, ਦਿਲ ਟੁੱਟ ਗਿਆ। ਨਿੱਕੀ ਨਿੱਕੀਆਂ ਗੱਲਾਂ ਨਾਲ ਬੰਦੇ ਦਾ ਦਿਲ ਕਿੰਨੇ ਕਮਜ਼ੋਰ ਹੈ। ਫਿਰ ਬੰਦਾ ਕਹਿੰਦਾ ਕਿ ਮੈਂ ਖੁਸ਼ੀ ਚਾਹੁੰਦਾ ਹਾਂ। ਉਹ ਭਾਈ, ਖੁਸ਼ੀ ਕਿੱਥੋਂ ਮਿਲਣੀ ਹੈ? ਮਾੜੀਆਂ ਮਾੜੀਆਂ ਗੱਲਾਂ, ਮਾੜੀਆਂ ਮਾੜੀਆਂ ਗੱਲਾਂ ਤੈਨੂੰ ਤਕਲੀਫ ਦੇਣ ਲੱਗੀਆਂ, ਤੇਰੇ ਦਿਲ ਨੂੰ ਤੋੜਨਗੀਆਂ, ਤਾਂ ਤੂੰ ਜ਼ਿੰਦਗੀ 'ਚ ਖੁਸ਼ੀ ਕਦੀ ਪਾ ਹੀ ਨਹੀਂ ਸਕਦਾ, ਕਦੀ ਖੁਸ਼ ਰਹਿ ਹੀ ਨਹੀਂ ਸਕਦਾ। ਜ਼ਿੰਦਗੀ 'ਚ ਖੁਸ਼ ਉਹੀ ਰਹਿੰਦੇ ਐ ਜਿਹੜੇ ਕਿਸੇ ਵੀ ਗੱਲ ਨੂੰ ਇੱਥੇ ਤੱਕ ਨਹੀਂ ਪਹੁੰਚਣ ਦਿੰਦੇ। ਉਹ ਕਹਿੰਦੇ ਉਹਨਾਂ ਬੁਰਾ ਬੋਲਿਆ, ਬੋਲੀ ਜਾਵੇ, ਮੈਂ ਖੁਸ਼ ਰਹਿਣਾ ਰਹਾਂ, ਕਿਸੇ ਦੀ ਗੱਲ ਦਾ ਮੇਰੇ ਤੇ ਕੋਈ ਅਸਰ। ਸੋ ਸਮਝਣਾ ਜ਼ਰਾ ਸਾਰੇ ਨੇ, ਦਿਲ ਨੂੰ ਇੰਨਾ ਮਜ਼ਬੂਤ ਬਣਾਓ ਕਿ ਇਹਨੂੰ ਇਸ ਤਰ੍ਹਾਂ ਹੀ ਸਮਝ ਲਓ ਕਿ ਜਿਸ ਤਰ੍ਹਾਂ ਕਹਿੰਦੇ ਨਾ, मुर्शद ने मुझको चैन से जीना सिखा दिया, मुर्शद ने मुझको जीना सिखा दिया, लोगों की बातें जहर सी पीना सिखा दिया। ਕਹਿੰਦੇ ਲੋਕੀ ਜ਼ਹਿਰ ਵਰਗੀਆਂ ਗੱਲਾਂ ਕਰਦੇ ਸੀ, ਪਰ ਗੁਰੂ ਕਹਿੰਦਾ ਪੀ ਜਾ, ਫਿਕਰ ਨਾ ਕਰ, ਤੇਰਾ ਬਾਲ ਨਹੀਂ ਵਿੰਗਾ ਹੁੰਦਾ। ਮੀਰਾ ਜ਼ਹਿਰ ਦੇ ਪਿਆਲੇ ਪੀ ਗਈ, ਉਹਦਾ ਕੁਝ ਨਹੀਂ ਵਿਗੜਿਆ, ਤਾਂ ਲੋਕਾਂ ਦੀਆਂ ਜ਼ਹਿਰ ਵਰਗੀਆਂ ਗੱਲਾਂ ਤੂੰ ਵੀ ਪੀ ਲੈ, ਤੇਰੇ ਨਾਲ ਹੈ, ਕੁਝ ਨਹੀਂ ਹੁੰਦਾ, ਚੈਨ ਨਾਲ ਜੀ, ਖੁਸ਼ੀ ਨਾਲ ਜੀ। ਤਾਂ ਹੀ ਕਹਿੰਦਾ मुर्शद ने मुझको चैन से जीना, ਚੈਨ ਸਕੂਨ ਨਾਲ ਜੀਣਾ ਚਾਹੁੰਦੇ ਹੋ ਨਾ, ਤਾਂ ਫਿਰ ਕਹਿੰਦੇ ਆ ਕੋਈ ਕੀ ਬੋਲ ਰਿਹਾ ਹੈ, ਕੋਈ ਕੀ ਕਰ ਰਿਹਾ ਹੈ, ਕੋਈ ਕੀ ਸੋਚ ਰਿਹਾ ਹੈ, ਇਹਨਾਂ ਗੱਲਾਂ ਤੋਂ ਜਿੰਨਾ ਦੂਰ ਰਵਾਂਗੇ ਉਨਾ ਹੀ ਅਸੀਂ ਸਕੂਨ। ਇਹਨੂੰ ਇਦਾਂ ਕਹਿ ਦਈਏ ਕਿ ਕੌਣ ਕੀ ਕਰ ਰਿਹਾ ਹੈ, ਕੌਣ ਕੀ ਬੋਲ ਰਿਹਾ ਹੈ, ਕੌਣ ਕੀ ਸੋਚ ਰਿਹਾ, ਇਹਨਾਂ ਗੱਲਾਂ ਤੋਂ ਜਿੰਨਾ ਰਵਾਂਗੇ ਦੂਰ, ਉਨਾ ਸਾਡੀ ਜ਼ਿੰਦਗੀ ਰਹੇਗੀ ਖੁਸ਼ੀਆਂ ਨਾਲ ਭਰਪੂਰ। ਹੁਣ ਇਹ ਸਾਡੇ ਹੱਥ 'ਚ ਹੈ ਕਿ ਅਸੀਂ ਆਪਣੇ ਜੀਵਨ ਨੂੰ ਖੁਸ਼ੀਆਂ ਨਾਲ ਭਰਪੂਰ ਕਰਨਾ ਤਾਂ ਬੁਰੀਆਂ ਗੱਲਾਂ ਤੋਂ ਰਹੀਏ। ਤਾਂ ਫਿਰ ਵੀ ਜੇ ਬੁਰੀਆਂ ਗੱਲਾਂ ਦਿਲ ਦੇ ਨਾਲ ਲਾ ਕੇ ਦੁਖੀ ਹੋਣਾ ਹੈ ਤਾਂ ਫਿਰ ਤੁਹਾਡਾ ਹੈ ਕਸੂਰ, ਤੇ ਕਸੂਰ ਵੀ ਤੁਹਾਡਾ ਹੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਗੁਰੂ ਰਹਿਬਰ ਤਾਂ ਹੁਣ ਗੁਰੂਆਂ ਰਹਿਬਰਾਂ ਨੂੰ ਕਿੰਨਾ ਦੁਨੀਆ ਨੇ ਬੁਰਾ ਬੋਲਿਆ, ਪਰ ਪਰਵਾਹ ਕੀਤੀ ਉਹਨਾਂ ਨੇ? ਸੋਚ ਕੇ ਦੇਖੋ ਜ਼ਰਾ, ਕਿਉਂਕਿ ਜੇ ਜੀਵਨ 'ਚ ਅੱਗੇ ਵਧਣਾ ਹੈ ਨਾ, ਤਾਂ ਫਿਰ ਜਿਸ ਤਰ੍ਹਾਂ ਕਬੀਰ ਸਾਹਿਬ ਨੇ ਹਾਥੀ ਦੀ ਮਿਸਾਲ ਦਿੱਤੀ ਕਿ ਇੱਕ ਨਗਰ 'ਚ ਹਾਥੀ ਆਂਦਾ, ਕੁੱਤੇ ਕਈ ਭੌਂਕਦੇ ਐ, ਪਰ ਹਾਥੀ ਕਦੀ ਰੋਕ ਕੇ ਉਹਨਾਂ ਨੂੰ ਜਵਾਬ ਨਹੀਂ ਦਿੰਦਾ। ਇਹ ਨਹੀਂ ਸੁਣਦਾ ਕੁੱਤਾ ਕੀ ਕਹਿ ਰਿਹਾ, ਇਧਰੋਂ ਕੀ ਕਹਿ ਰਿਹਾ ਹੈ, ਕਿਉਂਕਿ ਹਾਥੀ ਆਪਣੀ ਚਾਲ 'ਚ ਮਸਤ, ਘੰਟੀ ਵਜਾਂਦਾ, ਘੰਟੀ ਗਲ 'ਚ ਹੁੰਦੀ ਉਹਦੇ, ਟਨ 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 ਨਿਕਲਦਾ ਜਾਂਦਾ, ਕੁੱਤੇ ਭੌਂਕੇ ਉੱਥੇ, ਪਰ ਅੱਗੇ ਜਾ ਵੀ ਨਹੀਂ ਸਕਦੇ ਉਹ, ਕਿਉਂਕਿ ਪਤਾ ਕਿ ਅੱਗੇ ਗਏ ਤਾਂ ਨੁਕਸਾਨ ਸਾਡਾ ਹੀ ਹੈ। ਔਰ ਇੱਕ ਗੱਲ ਇੱਥੇ ਇਹ ਵੀ ਰਾਜ ਹੈ ਕਿ ਤੁਹਾਨੂੰ ਬੋਲਣਗੇ ਵੀ ਉਹੀ ਜਿਨ੍ਹਾਂ ਕੋਲ ਤੁਹਾਨੂੰ ਟੱਚ ਕਰਨ ਦੀ, ਛੂਹਣ ਦੀ ਹਿੰਮਤ। ਸਮਝਦੇ ਹੋ ਕਿ ਨਹੀਂ? ਗੱਲਾਂ ਉਹੀ ਪਿੱਠ ਪਿੱਛੇ ਕਰਨਗੇ, ਕਿਉਂਕਿ ਪਿੱਠ ਪਿੱਛੇ ਉਹਦੀਆਂ ਗੱਲਾਂ ਹੁੰਦੀਆਂ ਜਿਹੜਾ ਉਹਨਾਂ ਤੋਂ ਅੱਗੇ ਹੋਵੇ। ਜੇ ਤੁਸੀਂ ਕਿਸੇ ਤੋਂ ਅੱਗੇ ਹੋ ਨਾ, ਤਾਂ ਫੇਰ ਹੀ ਤੁਹਾਡੇ ਪਿੱਠ ਪਿੱਛੇ ਗੱਲਾਂ। ਤੇ ਇਸ ਲਈ ਜੇ ਤੁਹਾਡੇ ਪਿੱਠ ਪਿੱਛੇ ਗੱਲ ਹੋ ਰਹੀ ਤੇ ਇਹਦਾ ਮਤਲਬ ਜਿਹੜਾ ਗੱਲ ਕਰ ਰਿਹਾ ਤੁਹਾਡੇ ਪਿੱਛੇ ਹੈ। ਸ਼ੁਕਰ ਕਰੋ ਰੱਬ ਦਾ ਕਿ ਮੈਂ ਉਹ ਤੋਂ ਅੱਗੇ ਹਾਂ। ਤੇ ਗੁੱਸਾ ਕਰਨ ਦੀ ਲੋੜ ਕੀ ਹੈ? ਕੋਈ ਕਹੇ ਪਿੱਠ ਪਿੱਛੇ ਗੱਲਾਂ ਕਰ ਰਿਹਾ, ਭਾਈ ਪਿੱਠ ਪਿੱਛੇ ਗੱਲਾਂ ਕਰਨ ਵਾਲੇ ਪਿੱਛੇ ਹੀ ਹੁੰਦੇ ਆ। ਔਰ ਜਿਹੜਾ ਮੇਰੇ ਤੋਂ ਪਿੱਛੇ ਹੋਵੇ ਉਹਦੀ ਮੈਂ ਫਿਕਰ ਕੀ ਕਰਨਾ, ਕਿਉਂਕਿ ਮੈਂ ਤਾਂ ਅੱਗੇ ਵਧਣਾ, ਮੈਂ ਤਾਂ ਅੱਗੇ ਨੂੰ ਦੇਖਣਾ ਆ। ਜਿਹੜਾ ਮੇਰੇ ਪਿੱਛੇ ਹੈ, ਮੂੰਹ ਪਿੱਛੇ ਨੂੰ ਕਰਕੇ ਉਹਨਾਂ ਨਾਲ ਉਲਝਣ ਲੱਗ ਗਿਆ ਤਾਂ ਫਿਰ ਅੱਗੇ ਕਦੀ ਮੈਂ ਵਧ। ਸੋਚ ਕੇ ਦੇਖੋ, ਇਹ ਸਿੰਪਲ ਜਿਹਾ ਜਿੱਦਾਂ ਕਹਿੰਦੇ ਨਾ ਇੱਕ ਫਾਰਮੂਲਾ ਹੈ, ਪਿੱਠ ਪਿੱਛੇ ਗੱਲਾਂ ਕਰ ਰਹੇ ਨਾ, ਪਿੱਛੇ ਰਹਿਣ ਦਿਓ, ਕਿਉਂਕਿ ਤੁਹਾਡਾ ਰਸਤਾ ਅੱਗੇ ਹੈ, ਤੁਹਾਡੀ ਜ਼ਿੰਦਗੀ ਅੱਗੇ ਹੈ, ਤੁਹਾਡੀ ਮੰਜ਼ਿਲ, ਤੁਸੀਂ ਅੱਗੇ ਵਧਣਾ, ਤੁਹਾਨੂੰ ਪਿਛਲੇ ਦਾ ਮਤਲਬ ਕੀ ਹੈ? ਅਗਲੀ ਤਿਆਰੀ ਕਰੋ, ਅਗਲੀ ਸੰਭਾਲ ਕਰੋ। ਸਮਝ ਆ ਰਹੀ ਹੈ? ਇਸ ਲਈ लोगों की बातें जहर सी ਪੀਣਾ। ਅੱਜ ਸਿੱਖ ਲਓ ਸਾਡੇ ਕੋਲੋਂ ਥੋੜਾ ਜਿਹਾ ਨਾ, ਸਮਝਦੇ ਹੋ ਕਿ ਕੋਈ ਕੁਛ ਵੀ ਕਵੇ ਪੀ ਲਓ ਜਾਂ ਛੱਡ ਦਿਓ, ਸਮਝਦੇ ਹੋ ਕਿ ਨਹੀਂ? ਔਰ ਚੈਨ ਨਾਲ ਜੀਓ, ਖੁਸ਼ੀ ਨਾਲ ਜੀਓ, ਕਿਉਂਕਿ ਸਾਨੂੰ ਤਸੱਲੀ ਹੋਣੀ ਚਾਹੀਦੀ ਹੈ। ਦੁਨੀਆ ਤਾਂ ਸ਼੍ਰੀ ਕ੍ਰਿਸ਼ਨ ਨੂੰ ਬਹੁਤ ਕੁਝ ਕਹਿ ਗਈ, ਸ਼੍ਰੀ ਰਾਮ ਨੂੰ ਬਹੁਤ ਕੁਝ ਕਹਿ ਗਈ, ਗੁਰੂਆਂ ਰਹਿਬਰਾਂ ਨੂੰ ਬਹੁਤ ਕੁਝ ਕਹਿ ਗਈ, ਪਰ ਉਹਨਾਂ ਨੂੰ ਪਤਾ ਸੀ ਅਸੀਂ ਸਹੀ ਮਾਰਗ ਤੇ ਜਾ ਰਹੇ ਹਾਂ, ਸੱਚ ਦੇ ਮਾਰਗ ਤੇ ਜਾ ਰਹੇ ਹਾਂ, ਇਸ ਲਈ ਉਹਨਾਂ ਨੂੰ ਦੁਨੀਆ ਦੀ ਪਰਵਾਹ। ਸਾਨੂੰ ਪਤਾ ਹੋਣਾ ਚਾਹੀਦਾ ਸਾਡਾ ਰਸਤਾ ਸਹੀ ਹੈ, ਸਾਨੂੰ ਪਤਾ ਹੋਣਾ ਚਾਹੀਦਾ ਸਾਡਾ ਕਰਮ ਸਹੀ ਹੈ, ਸਾਨੂੰ ਪਤਾ ਹੋਣਾ ਚਾਹੀਦਾ। ਹੁਣ ਫਰਜ਼ ਕਰੋ ਜੇ ਤੁਸੀਂ ਸਤਸੰਗ 'ਚ ਜਾਂਦੇ ਹੋ, ਤੁਹਾਨੂੰ ਪਤਾ ਹੀ ਸਹੀ ਜਗ੍ਹਾ ਜਾ ਰਹੇ ਹਾਂ, ਦੁਨੀਆ ਜੋ ਮਰਜ਼ੀ ਬੋਲੀ ਜਾਵੇ, ਹੁਣ ਰੋਜ਼ ਹੀ ਤੁਰਿਆ ਰਹਿੰਦਾ ਹੈ, ਇਹ ਰੋਜ਼ ਹੀ ਇਹਦਾ ਕੰਮ ਹੀ ਇਹ ਉੱਥੇ ਇਦਾਂ ਕਰਦਾ, ਉਦਾਂ ਕਰਦਾ, ਮੈਨੂੰ ਤਾਂ ਪਤਾ ਨਾ ਮੈਂ ਕੀ ਕਰ ਰਿਹਾ ਜਾ ਕੇ। ਦੁਨੀਆ ਦੇ ਕਹਿਣ ਨੂੰ ਕੀ ਕਰਨਾ ਹੈ, ਸਮਝਦੇ ਹੋ? ਦੁਨੀਆ ਨੇ ਕਦੀ ਉਹਨਾਂ ਨੂੰ ਨਹੀਂ ਕਹਿਣਾ ਜਿਹੜੇ ਰੋਜ਼ ਸ਼ਾਮ ਨੂੰ ਜਾ ਕੇ ਠੇਕੇ ਤੇ ਬਹਿੰਦੇ ਆ।
ਸਤਸੰਗੀ ਨੂੰ, ਤੂੰ ਰੋਜ਼ ਕੱਲ੍ਹ ਵੀ ਤੁਰਿਆ ਸੀ ਸਤਸੰਗ ਤੇ, ਅੱਜ ਵੀ ਤੁਰਿਆ। ਤਾਂ ਠੇਕੇ ਵਾਲੇ ਨੂੰ ਰੋਕੋ, ਕੱਲ੍ਹ ਵੀ ਬੈਠਾ ਸੀ, ਅੱਜ ਕਿਉਂ ਬੈਠਾ? ਸਮਝ, ਉਹਨੂੰ ਕਹਿਣਾ ਨਹੀਂ, ਉਹ ਚੰਗਾ ਕਰ ਰਿਹਾ ਹੈ, ਇਸ ਲਈ ਰੋਜ਼ ਜਾਵੇ। ਸਤਸੰਗ ਜਾਣਾ ਮਾੜੀ ਗੱਲ ਲੱਗਦੀ ਹੈ। ਇਸ ਲਈ ਉੱਥੇ ਬੰਦੇ ਨੂੰ ਪਤਾ ਹੈ ਰੋਕਦੇ ਕਿਉਂ ਹੈ, ਕਿਉਂਕਿ ਪਤਾ ਜੇ ਸਤਸੰਗ 'ਚ ਜਾਂਦਾ ਰਿਹਾ, ਜਾਂਦਾ ਰਿਹਾ, ਜਾਂਦਾ ਰਿਹਾ, ਤਾਂ ਇਹਨੇ ਸਾਡੇ ਨਾਲੋਂ ਕਈ ਗੁਣਾ ਅੱਗੇ ਨਿਕਲ ਜਾਣਾ ਹੈ। ਔਰ ਅੱਗੇ ਨਿਕਲਦਾ ਦੇਖ ਕੇ ਕੋਈ ਬਰਦਾਸ਼ਤ ਨਹੀਂ ਹੁੰਦਾ। ਕੋਈ ਬਰਦਾਸ਼ਤ ਕਰਦਾ ਕਿ ਕੋਈ ਮੇਰੇ ਤੋਂ ਅੱਗੇ ਨਿਕਲ ਜਾਵੇ? ਹਰ ਕੋਈ ਕਹਿੰਦਾ ਜੇ ਮੈਂ ਦੁਖੀ ਹਾਂ ਵੀ ਦੁਖੀ ਰਵੇ। ਉਹਨੂੰ ਪਤਾ ਮੈਂ ਤਾਂ ਠੇਕੇ ਤੇ ਜਾਂਦਾ ਹਾਂ, ਕਿਉਂਕਿ ਮੈਂ ਆਪਣੇ ਪੱਲੇ ਨਰਕ ਪਾਉਂਦਾ ਹਾਂ, ਇਹਦੇ ਪੱਲੇ ਸਵਰਗ ਕਿੱਦਾਂ ਪੈ ਜਾਵੇ? ਇਸ ਲਈ ਜਾਣ ਇਹਨੂੰ ਵੀ ਨਹੀਂ ਦੇਣਾ। ਇਸ ਲਈ ਉਹਨੂੰ ਰੋਕਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਅਸੀਂ ਬਹੁਤ ਵਾਰ ਦੱਸਿਆ ਕਿ ਲੋਕ ਆਪਣੇ ਦੁੱਖ ਤੋਂ ਘੱਟ ਦੁਖੀ ਹੁੰਦੇ, ਦੂਜੇ ਦੀ ਖੁਸ਼ੀ ਤੋਂ ਜ਼ਿਆਦਾ ਦੁਖੀ ਹੁੰਦੇ। ਇਹ ਖੁਸ਼ ਕਿੱਦਾਂ ਹੈ? ਇਹਨੂੰ ਰਵਾਈਏ ਪਹਿਲਾਂ। ਇਸ ਲਈ ਹੱਸ ਲਿਆ ਕਰੋ ਥੋੜ੍ਹਾ ਜਿਹਾ। ਚਲੋ ਹੱਸ ਕੇ ਦਿਖਾਓ ਕਿਹੜਾ ਕਿਹੜਾ ਖੁਸ਼ੀ ਚਾਹੁੰਦਾ ਹੈ, ਕਿਉਂਕਿ ਜਿੰਨੀ ਤੁਹਾਡੇ ਚਿਹਰੇ ਤੇ ਸਮਾਈਲ ਹੋ ਗਈ, ਖੁਸ਼ੀਆਂ ਵੀ। ਤਾਂ ਹੀ ਤਾਂ ਅਸੀਂ ਪਹਿਲੇ ਹੀ ਕਿਹਾ, ਮੈਂ ਬਹੁਤ, ਮੈਂ ਬਹੁਤ, ਮੈਂ ਬਹੁਤ ਖੁਸ਼ੀ ਆ ਗਈ, ਆ ਗਈ। ਏਦਾਂ ਕਿਹਾ ਕਰੋ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਫੀਲ ਕਰਿਆ ਕਰੋ ਖੁਸ਼ੀ ਆ ਰਹੀ ਹੈ, ਤਾਂ ਤੁਹਾਡੇ ਜੀਵਨ 'ਚ ਖੁਸ਼ੀਆਂ ਹੀ ਖੁਸ਼ੀਆਂ ਹੈ। ਪਰ ਇਨਸਾਨ ਹੈ ਕਿ ਉਹਨਾਂ ਦੀ, ਉਹਨਾਂ ਦੀ, ਇਹਨਾਂ ਦੀ, ਉਹਨਾਂ ਦੀ ਟੈਨਸ਼ਨ ਲੈ ਲੈ ਕੇ ਆਪ ਹੀ ਦੁਖੀ। ਹੁਣ ਦੇਖੋ, ਕਈ ਵਾਰ ਬੰਦੇ ਨੂੰ ਕਹੋ ਨਾ ਹੱਸ ਲੈ, ਯਾਰ ਉਹ ਕੀ ਕਹਿਣਗੇ, ਜ਼ਿੰਦਗੀ ਤੇਰੀ ਹੈ, ਫਿਕਰ ਤੈਨੂੰ ਉਹਨਾਂ ਦੀ ਹੈ, ਉਹ ਕੀ ਕਹੇਗਾ? ਸਮਝਦੇ? ਕੱਲ੍ਹ ਨੂੰ ਇੱਡੇ ਦੁੱਖ 'ਚ ਮਰ ਜਾਣਾ ਤੂੰ, ਕਿਸੇ ਨੇ ਕੁਝ ਨਹੀਂ ਕਹਿਣਾ। ਜਿੱਦਾਂ ਕਈ ਵਾਰ ਇਹ ਕਹੀਦਾ ਨਾ ਲੋਕ, ਬੰਦਾ ਕਹਿੰਦਾ ਉਹ ਚਾਰ ਲੋਕ ਕੀ ਕਹਿਣਗੇ। ਪਹਿਲਾਂ ਤਾਂ ਇਹੀ ਕਹਿੰਦੇ ਨਾ, ਇਹਨਾਂ ਚਾਰ ਲੋਕਾਂ ਨੂੰ ਬੁਲਾ ਕੇ ਪੁੱਛ ਲਓ ਭਾਈ, ਜੇ ਮੈਂ ਕੀਤਾ ਤੁਸੀਂ ਕਹਿਣਾ ਕੀ ਹੈ, ਤਾਂ ਕਿ ਡਰ ਹੀ ਨਿਕਲ ਜਾਵੇ ਅੰਦਰੋਂ। ਪੁੱਛ ਹੀ ਲਓ ਪਹਿਲਾਂ ਉਹਨਾਂ ਨੂੰ ਜਿਨ੍ਹਾਂ ਦਾ ਡਰ ਸਾਰੀ ਜ਼ਿੰਦਗੀ, ਔਰ ਚਾਰ ਲੋਕ ਕੀ ਕਹਿਣਗੇ, ਔਰ ਚਾਰ ਲੋਕ ਕੀ ਕਹਿਣਗੇ। ਇੱਕ ਵਾਰੀ ਮੀਟਿੰਗ ਹੀ ਰੱਖ ਲਓ ਔਰ ਦੱਸ ਦਿਓ ਚਾਰ ਲੋਕਾਂ ਨੂੰ, ਭਾਈ ਮੈਂ ਨੱਚਣਾ ਹੈ, ਮੈਂ ਹੱਸਣਾ ਹੈ, ਮੈਂ ਟੱਪਣਾ ਹੈ, ਮੈਂ ਸਭ ਕੁਝ ਕਰਨਾ ਹੈ, ਤੁਸੀਂ ਕਹਿ ਲਓ ਜੋ ਕਹਿਣਾ, ਜ਼ਿੰਦਗੀ ਮੇਰੀ ਹੈ, ਮਰਨਾ ਜਦੋਂ ਮੈਂ, ਫਰਕ ਮੈਨੂੰ ਹੀ ਪੈਣਾ ਹੈ, ਇਹ ਚਾਰ ਲੋਕਾਂ ਨੂੰ ਕੀ ਫਰਕ ਪੈਣਾ? ਔਰ ਦੂਜੀ ਗੱਲ ਕਲੀਅਰ ਕਰ ਦਈਏ, ਆ ਜਿਹੜਾ ਕਹਿੰਦੇ ਨਾ ਚਾਰ ਲੋਕ ਕੀ ਕਹਿਣਗੇ, ਜਰਾ ਹੁਣ ਗੌਰ ਕਰਨਾ, ਜਦੋਂ ਪੁੱਛੋਗੇ ਨਾ ਜਾ ਕੇ ਇਹਨਾਂ ਚਾਰਾਂ ਨੂੰ, ਉਹਨਾਂ ਕਹਿਣਾ ਭਾਈ ਸਾਡੀ ਤਾਂ ਆਪਣੀ ਬੜੀ ਟੈਨਸ਼ਨ ਹੈ, ਤੇਰੇ ਬਾਰੇ ਕੀ ਕਹਿਣਾ ਅਸੀਂ, ਸਾਨੂੰ ਤਾਂ ਤੇਰੀ ਫਿਕਰ ਸੀ, ਤੂੰ ਕੀ ਕਹੂੰਗਾ? ਅੱਜ ਉਹ ਇਹ ਗੁਆਂਢੀ ਉਹਦੀ ਫਿਕਰ ਕਰਦਾ, ਉਹ ਕੀ ਕਹੇਗਾ? ਆਹ ਗੁਆਂਢੀ ਉਹਦੀ ਫਿਕਰ ਕਰੀ ਜਾਂਦਾ, ਉਹ ਕੀ ਕਹੇਗਾ? ਇੱਕ ਦੂਜੇ ਨੂੰ ਪੁੱਛੋ, ਕਹਿੰਦਾ ਕੋਈ ਕਿਸੇ ਨੂੰ ਹੈ ਨਹੀਂ ਕੁਛ ਵੀ, ਫਿਕਰ ਹੀ ਰਹਿੰਦੀ ਅੰਦਰ। ਇਹ ਤਾਂ ਇੰਨਾ ਇਨਸਾਨ ਦੇ ਆਪਣੇ ਜੀਵਨ 'ਚ ਇੰਨੀਆਂ ਟੈਨਸ਼ਨਾਂ ਹੈ ਕਿ ਬੰਦੇ ਨੂੰ ਦੂਜੇ ਬਾਰੇ ਸੋਚਣ ਦਾ ਵਕਤ ਕਿੱਥੋਂ ਹੈ? ਇਹ ਗੱਲ ਯਾਦ ਰੱਖੋ, ਕੋਈ ਮਰ ਵੀ ਜਾਵੇ ਨਾ, ਅਗਰ ਇੱਕ ਬੰਦਾ ਮਰ ਰਿਹਾ ਹੈ ਔਰ ਇੱਕ ਬੰਦੇ ਦੇ ਦਾੜ੍ਹ 'ਚ ਦਰਦ ਹੋ ਰਹੀ ਹੈ, ਤਾਂ ਜਿਹਦੇ ਦਾੜ੍ਹ 'ਚ ਦਰਦ ਹੋ ਰਹੀ ਉਹਨੂੰ ਆਪਣੀ ਦਰਦ ਦੀ ਫਿਕਰ ਜ਼ਿਆਦਾ ਮਰਨ ਨਾਲੋਂ ਦੇ। ਭਾਈ ਇਹ ਮਰਦਾ ਮਰੀ ਜਾਏ, ਮੈਂ ਡਾਕਟਰ ਕੋਲ ਜਾਣਾ, ਮੇਰੇ ਤੋਂ ਦਰਦ ਬਰਦਾਸ਼ਤ, ਕਿਉਂਕਿ ਹਰ ਇੱਕ ਨੂੰ ਆਪਣੀ ਦਰਦ ਜ਼ਿਆਦਾ ਹੈ। ਹੁਣ ਦੂਜੇ ਨੂੰ ਫਾਂਸੀ ਵੀ ਲਟਕਾਓ ਨਾ, ਉਹ ਭਾਈ ਲਟਕੀ ਜਾਵੇ, ਆ ਮੇਰੇ ਤੋਂ ਦਰਦ ਬਰਦਾਸ਼ਤ ਨਹੀਂ, ਮੈਂ ਚੱਲਾਂ। ਤਾਂ ਹੀ ਤਾਂ ਉਧਰ ਚਿਤਾ ਸਾੜਨ ਦਾ ਟਾਈਮ ਹੁੰਦਾ, ਯਾਰ ਦੁਕਾਨ ਖੋਲ੍ਹਣ ਦਾ ਟਾਈਮ ਹੋ ਗਿਆ, ਸਾੜਨੀ ਕਦੋਂ ਹੈ, ਅਰਥੀ ਤੋਰਨੀ ਕਦੋਂ ਹੈ, ਆ ਮੇਰਾ ਕੰਮ ਨਿਕਲ ਹੀ ਜਾਂਦਾ, ਮੈਂ ਮੀਟਿੰਗ ਤੇ ਪਹੁੰਚਣਾ ਮੈਂ। ਹਰੇਕ ਬੰਦੇ ਨੂੰ ਕਿਸੇ ਦੇ ਮਰਨ ਨਾਲੋਂ ਵੀ ਜ਼ਿਆਦਾ ਆਪਣਾ ਔਰ ਸੱਚਾਈ ਵੀ ਇਹੀ ਹੈ, ਕਿਉਂਕਿ ਜ਼ਿੰਦਗੀ ਆਪਣੀ ਹੈ ਤਾਂ ਫਿਕਰ ਵੀ ਆਪਣੀ ਜ਼ਿਆਦਾ ਹੁੰਦੀ ਹੈ। ਪਰ ਅਸੀਂ ਦੂਜਿਆਂ ਦੀ ਫਿਕਰ ਵਿੱਚ ਹੱਸਣਾ, ਖੁਸ਼ ਹੋਣਾ, ਆਨੰਦ ਲੈਣਾ ਭੁੱਲ, ਸਮਝਦੇ ਹੋ? ਸੋ ਆਨੰਦ ਲਓ। ਫਿਰ ਕਹਾਂਗੇ ਕਿ लोगों की बातें जहर सी। ਥੱਕ ਤਾਂ ਨਹੀਂ ਗਏ? ਜਾਂ ਸਤਸੰਗ ਦੀ ਸਮਾਪਤੀ ਕਰੀਏ ਫਿਰ। लोगों की बातें जहर सी पीना सिखा दिया, मुर्शद ने मुझको चैन से। ਅੱਜ ਚੈਨ ਨਾਲ ਜਾ ਕੇ ਜੀਓ, ਚੈਨ ਨਾਲ ਜਾ ਕੇ ਸੋਇਓ, ਚੈਨ ਰੱਖਿਓ, ਕਈ ਖੁਸ਼ ਲੈਣਾ, ਆਨੰਦ ਲੈਣਾ ਜ਼ਿੰਦਗੀ ਸਾਡੀ ਦਾ ਆਨੰਦ ਵੀ ਲੈਣਾ ਜ਼ਿੰਦਗੀ ਦਾ। ਅੱਛਾ ਕਰਕੇ ਆਨੰਦ ਲੈਣਾ, ਕਿਸੇ ਦਾ ਮਜ਼ਾਕ ਉਡਾ ਕੇ ਨਹੀਂ, ਕੋਈ ਬੁਰਾ ਕਰਮ ਕਰਕੇ ਨਹੀਂ, ਗਲਤ ਕੰਮ ਕਰਕੇ ਆਨੰਦ ਨਾ ਲਓ, ਕਿਉਂਕਿ ਫਿਰ ਕਹਾਂਗੇ ਗਲਤ ਕੰਮਾਂ 'ਚ ਮਜ਼ਾ ਤਾਂ ਜ਼ਰੂਰ ਹੈ, ਪਰ ਸਾਰੀ ਜ਼ਿੰਦਗੀ ਦੀ ਸਜ਼ਾ ਵੀ ਹੈ। ਔਰ ਅੱਛੇ ਕੰਮ ਕਰਨ 'ਚ ਪਹਿਲਾਂ ਥੋੜ੍ਹੀ ਕਠਿਨਾਈ ਹੈ। ਜੈਸੇ ਜਿੱਦਾਂ ਹੀ ਦੱਸੀਦਾ ਨਾ कि बुरे कर्म काम करने में पहले तो थोड़ा सा मजा है, लेकिन फिर सारी जिंदगी दुख, दर्द और सजा है। बुरे काम करने में पहले ਥੋੜ੍ਹਾ ਜਿਹਾ ਮਜ਼ਾ ਤਾਂ ਆਉਂਦਾ ਹੈ, पर फिर सारी जिंदगी दर्द, दुख, दर्द और सजा है। और अच्छा काम करने में पहले कठिनाई है। ਅੱਛਾ ਕੰਮ ਕਰਦੇ ਪਹਿਲਾਂ ਕਠਿਨ ਲੱਗਦਾ ਹੈ, ਔਖਾ ਲੱਗਦਾ ਹੈ। अच्छा काम करने में पहले कठिनाई है, मगर जो करता है अच्छा काम, अच्छी सेहत, खुशी, कामयाबी, सफलता उसी ने पाई है।